ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਨਸਾਫ ਦੀ ਆਵਾਜ਼ ਵੱਲੋਂ ਅੱਜ ਪਿੰਡ ਬਾਦਸ਼ਾਹਪੁਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਪਰਲ ਪੀੜਤਾਂ ਦੇ ਨਾਲ ਗੱਲਬਾਤ ਕੀਤੀ ਗਈ ਔਰ ਉਹਨਾਂ ਦੀਆਂ ਸਾਰਿਆਂ ਨੇ ਆਪਣੇ ਆਪਣੇ ਜੋ ਵੀ ਪਾਲਿਸੀਆਂ, ਜਿੰਨੇ ਵੀ ਪੈਸੇ ਜਮ੍ਹਾਂ ਕਰਵਾਏ ਸੀ, ਉਹਨਾਂ ਬਾਰੇ ਜਾਣਕਾਰੀ ਦਿੱਤੀ ਔਰ ਇਹਨਾਂ ਨੂੰ 6 ਤਰੀਕ 2024 ਦਿਨ ਸ਼ਨੀਵਾਰ ਨੂੰ ਲੁਧਿਆਣਾ ਵਿਖੇ ਪਹੁੰਚਣ ਵਾਸਤੇ ਵੀ ਕਿਹਾ ਗਿਆ, ਜੋ ਕਿ ਆਪਾਂ ਹੁਣ ਚੋਣ ਜਾਬਤਾ ਲਾਗੂ ਹੈ, ਚੋਣਾਂ ਨੇੜੇ ਨੇ। ਆਪਾਂ ਹੁਣ ਥੋੜ੍ਹਾ ਰੌਲਾ ਪਾਵਾਂਗੇ ਤਾਂ ਆਪਣੇ ਪੈਸੇ ਵਾਪਸ ਮਿਲ ਸਕਦੇ ਨੇ ਜੀ, ਵਰਨਾ ਅੱਗੇ ਤੋਂ ਭੁੱਲ ਜਾਓ 5 ਸਾਲਾਂ ਵਾਸਤੇ ਕਿ 5 ਸਾਲਾਂ ਵਿੱਚ ਆਪਣੀ ਕੋਈ ਗੱਲ ਸੁਣੂਗਾ। ਹੁਣ ਸਰਕਾਰਾਂ ਹਰ ਕੋਈ ਆਪਣੀਆਂ ਵੋਟਾਂ ਦੇ ਪਿੱਛੇ ਧੱਕੇ ਖਾਂਦੇ ਫਿਰਦੇ ਨੇ। ਪਿੰਡਾਂ ਦੇ ਵਿੱਚ ਆਉਂਦੇ ਨੇ ਤਾਂ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੋ। ਜਿਹੜਾ ਵੀ ਕੋਈ ਆਉਂਦਾ, ਉਹਨੂੰ ਪਹਿਲਾਂ ਇਹ ਸਵਾਲ ਕਰੋ ਵੀ ਸਾਡੇ ਪੈਸੇ ਵਾਪਸ ਕਰੋ ਔਰ ਫਿਰ ਅਸੀਂ ਵੋਟ ਪਾਵਾਂਗੇ। ਜਿਹੜੀ ਵੀ ਪਾਰਟੀ ਵਾਲਾ ਆਉਂਦਾ, ਕੋਈ ਆਮ ਆਦਮੀ ਪਾਰਟੀ ਹੈ, ਕੋਈ ਵੀ ਪਾਰਟੀ ਹੈ, ਕੋਈ ਆਪਣੀ ਪਰਸਨਲ ਪਾਰਟੀਆਂ ਨਹੀਂ ਹੈਗੀਆਂ, ਇਹ ਆਪਣੇ ਹੀ ਪੈਸਿਆਂ 'ਤੇ ਰਾਜਨੀਤੀ ਕਰਦੀਆਂ ਨੇ ਔਰ ਸਾਡੇ ਵਰਗੇ ਲੋਕਾਂ ਨੂੰ ਹੈਰਾਸਮੈਂਟ ਦਿੰਦੀਆਂ ਨੇ। ਤਾਂ ਆਪਾਂ ਇੱਕ ਦੀਦਾਰ ਸਿੰਘ ਵੀਰ ਜੀ ਨੇ, ਇਹਨਾਂ ਨਾਲ ਗੱਲ ਕਰਾਂਗੇ ਵੀ ਤੁਹਾਡੇ ਕਿੰਨੇ ਪੈਸੇ ਕੰਪਨੀ ਵਿੱਚ ਜਮ੍ਹਾਂ ਨੇ ਜੀ। ਦੱਸੋ ਜੀ।
ਮੈਮ, ਮੇਰਾ ਜੀ 20,000 ਰੁਪਏ ਜਮ੍ਹਾਂ ਜੀ। ਅੱਜ ਤੋਂ ਤਕਰੀਬਨ ਬਹੁਤ ਸਾਲ ਹੋ ਗਏ ਜੀ, ਮੇਰੇ ਖੁਦ ਨਹੀਂ ਯਾਦ ਵੀ ਕਦੋਂ ਦੇ ਇਹ ਮੇਰੇ ਪੈਸੇ ਕਰਾਏ ਹੋਏ ਨੇ ਜੀ। ਲੜਕੀ ਦੇ ਨਾਮ ਉੱਤੇ ਕਰਾਏ ਸੀ ਜੀ, ਚਲੋ ਵੀ ਉਹਦੇ ਕੁਛ ਨਾ ਕੁਛ ਦਾਜ ਵਾਸਤੇ ਪੈਸੇ ਬਣ ਜਾਣਗੇ ਜੀ। ਪਰ ਮੈਮ, ਕੋਈ ਸਾਨੂੰ ਕਿਸੇ ਤਰ੍ਹਾਂ ਦਾ ਵੀ, ਅੱਜ ਮੈਮ ਆਏ ਨੇ ਜਿਹੜੇ ਸਾਡੇ ਏਜੰਟ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਵੀ ਪੈਸੇ ਮਿਲਣਗੇ। ਦੇਖੋ ਜੀ, ਅੱਗੇ ਕੋਸ਼ਿਸ਼ ਕਰਾਂਗੇ ਜੀ ਸਾਨੂੰ।
ਤੁਸੀਂ ਕੀ ਕੰਮ ਕਰਕੇ ਪੈਸੇ ਜਮ੍ਹਾਂ ਕਰਵਾਏ ਨੇ? ਕੀ ਕੰਮ?
ਸਿਲਾਈ ਦਾ ਕੰਮ ਕਰਦਾ ਜੀ ਮੈਮ।
ਠੀਕ ਹੈ ਜੀ।
ਹਾਂਜੀ, ਸਿਲਾਈ ਦਾ ਕੰਮ ਕਰਦਾ।
ਠੀਕ ਹੈ ਵੀਰ ਜੀ। ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਹੈ।
ਹਾਂਜੀ, ਕਿੰਨੇ ਪੈਸੇ ਜਮ੍ਹਾਂ ਨੇ ਤੁਹਾਡੇ ਜੀ?
ਮੇਰੇ ਪੈਸੇ ਤਾਂ ਬਹੁਤ ਨੇ ਜੀ ਜਮ੍ਹਾਂ। ਮੈਂ ਤਾਂ ਦੋ ਦਿਹਾੜੀ ਕੀਤੀ, ਉਹੀ 240 ਕਰਤੇ, ਤਾਂ ਆਪਣੀ ਬੇਟੀਆਂ ਦੇ ਨਾਂ 1100-1100 ਰੁਪਈਆ ਮੇਰੀ ਬੇਟੀਆਂ ਨੇ ਆਪਣੇ ਨਾਂ ਤੇ ਕਰਾਤੀਆਂ।
ਤਕਰੀਬਨ ਕਿੰਨੇ ਪੈਸੇ ਹੋਣਗੇ ਤੁਹਾਡੇ ਜੀ?
ਹੋਣਗੇ ਜੀ 1.5 ਲੱਖ ਰੁਪਈਆ।
ਠੀਕ ਹੈ ਜੀ। ਦੇਖੋ ਜੀ, ਸਰਕਾਰਾਂ ਕੋਈ ਵੀ ਗੱਲ ਨਹੀਂ ਸੁਣ ਰਹੀਆਂ। ਸਾਨੂੰ 9 ਸਾਲ ਹੋ ਗਏ ਜੀ ਸਰਕਾਰਾਂ ਦੇ ਅੱਗੇ ਫਰਿਆਦ ਕਰਦੇ ਆ, ਪਰ ਅੱਜ ਤੱਕ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਹੈਗੀ। ਤੁਹਾਡਾ ਕੀ ਨਾਮ ਹੈ ਭੈਣ ਜੀ?
ਰਣਜੀਤ ਕੌਰ।
ਹਾਂਜੀ, ਤੁਹਾਡੇ ਪੈਸੇ ਕਿੰਨੇ ਜਮ੍ਹਾਂ ਨੇ ਜੀ ਪਰਲ ਕੰਪਨੀ 'ਚ?
20,000 ਨੇ ਜੀ।
ਠੀਕ ਹੈ ਜੀ। ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਕਰਦੇ ਹਾਂ ਜੀ।
ਠੀਕ ਹੈ ਜੀ। ਕਾਹਦੇ ਵਾਸਤੇ ਪੈਸੇ ਜਮ੍ਹਾਂ ਕਰਵਾਏ ਸੀਗੇ?
ਬੇਟੀ ਵਾਸਤੇ ਕਰਾਏ ਸੀ ਜੀ।
ਠੀਕ ਹੈ ਜੀ। ਤੇ ਅੱਜ ਤੱਕ ਤੁਹਾਨੂੰ ਕੋਈ ਪੈਸੇ ਵਾਪਸ ਕਰਨ ਵਾਸਤੇ ਨਹੀਂ? ਕੋਈ ਨਹੀਂ। ਹੁਣ ਕੋਈ ਵੀ ਤੁਹਾਡੇ ਕੋਲ ਵੋਟਾਂ ਲੈਣ ਆਉਂਦਾ ਤਾਂ ਤੁਸੀਂ ਕੀ ਜਵਾਬ ਦਿਓਗੇ ਉਹਨਾਂ ਨੂੰ?
ਅਸੀਂ ਤਾਂ ਜੀ ਪਹਿਲਾਂ ਆਪਣੀ ਮੰਗ ਕਰਾਂਗੇ ਵੀ ਜਿਹੜੇ ਸਾਡਾ ਮਸਲਾ ਹੱਲ ਕਰੋ ਜੀ।
ਜਿਹੜਾ ਵੀ ਸਾਨੂੰ ਪੈਸੇ ਵਾਪਸ ਦਵਾਊ, ਅਸੀਂ ਉਹਨੂੰ ਵੋਟਾਂ ਪਾਵਾਂਗੇ। ਡਰਨਾ ਨਹੀਂ ਹੈਗਾ। ਜੇ ਤੁਹਾਨੂੰ ਕੋਈ ਕੁਛ ਕਹਿੰਦਾ, ਇਨਸਾਫ ਦੀ ਆਵਾਜ਼ ਤੁਹਾਡੇ ਨਾਲ ਖੜੀ ਹੈ। ਹਾਂਜੀ ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ? ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ? ਕਿੰਨੇ ਪੈਸੇ ਜਮ੍ਹਾਂ ਨੇ ਤੁਹਾਡੇ ਜੀ?
ਤਿੰਨ ਖਾਤੇ ਲੱਗੇ ਨੇ, ਸੁੱਖੀ ਦੇ ਪਾਪੇ ਦਾ, ਨੂੰਹ ਦਾ।
ਕਿੰਨੇ ਕੁ ਹੁਣ ਤਕਰੀਬਨ?
ਇਹ ਕੀ ਪਤਾ ਹੁਣ ਕਿੰਨੀਆਂ ਕਿਸ਼ਤਾਂ ਨੇ ਜੀ ਹੁਣ।
ਕੀ ਕੰਮ ਕਰਦੇ ਸੀ ਤੁਸੀਂ, ਕਿਵੇਂ ਪੈਸੇ ਜਮ੍ਹਾਂ ਕਰਾਏ?
ਜੀ ਦਿਹਾੜੀ ਦੂੜੀ ਕਰਦੇ।
ਮਜ਼ਦੂਰੀ ਕਰਦੇ।
ਕੀ ਦੱਸਿਆ ਗਿਆ ਸੀ ਤੁਹਾਨੂੰ ਜਦੋਂ ਪੈਸੇ ਜਮ੍ਹਾਂ ਕਰਾਏ ਸੀ?
ਕਿਰਾਏ ਤੇ ਜੀ, ਮੈਂ ਕਿਹਾ ਵੀ ਬੱਚਿਆਂ ਵਾਸਤੇ, ਛੋਟੇ ਛੋਟੇ ਬੱਚੇ ਦੇ ਵੀ ਚੱਲ ਮਾੜਾ ਮੋਟਾ ਕੋਈ ਕੰਮ ਆਣਗੇ, ਵਿਆਹਾਂਗੇ ਉਹਨਾਂ ਨੂੰ।
ਠੀਕ ਹੈ ਜੀ, ਕੋਈ ਨਹੀਂ। ਹੁਣ ਤੁਹਾਡੇ ਕੋਲ ਕੋਈ ਵੋਟਾਂ ਮੰਗਣ ਆਉਂਦਾ, ਤੁਸੀਂ ਕੀ ਜਵਾਬ ਦਿਓਗੇ ਉਹਨਾਂ ਨੂੰ ਅੱਗੋਂ?
ਬਸ ਇਹੀ ਜਵਾਬ ਦੇਵਾਂਗੇ ਵੀ ਸਾਡੇ ਪੈਸੇ ਮਿਲਣੇ ਚਾਹੀਦੇ ਨੇ ਤਾਂ ਵੋਟ ਪਾ ਦਾਂਗੇ।
ਕਿੰਨੀਆਂ ਵੋਟਾਂ ਨੇ ਤੁਹਾਡੇ ਘਰ ਦੀਆਂ ਜੀ?
ਵੋਟਾਂ ਸਾਡੀਆਂ ਬਥੇਰੀਆਂ ਨੇ, 6-7 ਵੋਟਾਂ ਨੇ ਸਾਡੀਆਂ।
ਠੀਕ ਹੈ ਜੀ, ਧੰਨਵਾਦ ਜੀ। ਕੀ ਨਾਮ ਹੈ ਵੀਰ ਜੀ ਤੁਹਾਡਾ ਜੀ?
ਨੈਬ ਸਿੰਘ ਹੈ ਜੀ।
ਹਾਂਜੀ, ਤੁਹਾਡੇ ਕਿੰਨੇ ਪੈਸੇ ਜਮ੍ਹਾਂ ਨੇ ਪਰਲ ਕੰਪਨੀ ਜੀ?
ਆਪਣਾ 25,000।
ਠੀਕ ਹੈ ਜੀ, ਕੀ ਕੰਮ ਕਰਦੇ ਹੋ ਤੁਸੀਂ?
ਰਾਜ ਮਿਸਤਰੀ ਹੈ ਜੀ।
ਠੀਕ ਹੈ ਜੀ, ਦਿਹਾੜੀ ਕਰਕੇ ਪੈਸੇ ਜਮ੍ਹਾਂ ਕਰਵਾਏ ਨੇ ਤੁਸੀਂ। ਹੁਣ ਤੁਹਾਡੀ ਕੀ ਮੰਗ ਹੈ ਜੀ ਸਰਕਾਰ ਤੋਂ?
ਮੰਗ ਇਹੀ ਹੈ ਜੀ, ਸਾਡਾ ਪੈਸਾ ਵਾਪਸ ਕੀਤਾ ਜਾਵੇ, ਠੀਕ ਹੈ ਨਾ?
ਠੀਕ ਹੈ ਜੀ। ਤੇ ਹੁਣ 2024 ਦੀਆਂ ਵੋਟਾਂ ਆ ਰਹੀਆਂ ਨੇ, ਜੇ ਤੁਹਾਡੇ ਕੋਲ ਕੋਈ ਵੋਟਾਂ ਮੰਗਣ ਆਉਂਦਾ, ਤੁਸੀਂ ਕੀ ਜਵਾਬ ਦਿਓਗੇ ਉਹਨਾਂ ਨੂੰ ਜੀ?
ਉਹਨੂੰ ਇਹੀ ਕਹਾਂਗੇ, ਸਾਡੇ ਪੈਸੇ ਵਾਪਸ ਦਵਾਓ ਪਹਿਲਾਂ, ਵੋਟ ਫੇਰ ਪਾਵਾਂਗੇ ਤੁਹਾਨੂੰ।
ਵੀ ਕੋਈ ਵੀ ਪਾਰਟੀ ਆਉਂਦੀ ਹੈ ਤਾਂ ਤੁਸੀਂ ਉਹਦਾ ਵਿਰੋਧ ਕਰਨਾ ਹੈ।
ਵਿਰੋਧ ਕਰਾਂਗੇ।
ਠੀਕ ਹੈ ਜੀ, ਧੰਨਵਾਦ ਵੀਰ ਜੀ। ਤੁਹਾਡਾ ਕੀ ਨਾਮ ਹੈ ਵੀਰ ਜੀ?
ਵਿਕਰਮਜੀਤ ਸਿੰਘ।
ਹਾਂਜੀ, ਤੁਹਾਡੇ ਕਿੰਨੇ ਪੈਸੇ ਜਮ੍ਹਾਂ ਨੇ ਜੀ?
ਆਪਣਾ ਹੈਗਾ 1.5 ਲੱਖ ਰੁਪਏ।
ਠੀਕ ਹੈ ਜੀ, ਕੀ ਕੰਮ ਕਰਦੇ ਸੀ ਤੁਸੀਂ, ਕਿਵੇਂ?
ਮਜ਼ਦੂਰੀ ਕਰਦੇ ਹਾਂ।
ਠੀਕ ਹੈ ਜੀ, ਤੁਸੀਂ ਕਾਹਦੇ ਵਾਸਤੇ ਪੈਸੇ ਜਮ੍ਹਾਂ ਕਰਾਏ ਸੀਗੇ ਜੀ?
ਬੱਚਿਆਂ ਦੀ ਬੇਟੀਆਂ ਵਾਸਤੇ।
ਠੀਕ ਹੈ ਜੀ, ਬੱਚਿਆਂ ਵਾਸਤੇ, ਪੜ੍ਹਾਈ ਵਾਸਤੇ, ਬੱਚਿਆਂ ਦੇ ਆਉਣ ਵਾਲੇ ਟਾਈਮ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਵੀ ਸੈਟਿੰਗ ਕਰਨੀ ਪੈਂਦੀ ਬੱਚਿਆਂ ਦੀ। ਹੁਣ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਕੀ ਸਰਕਾਰ ਨੂੰ ਜਵਾਬ ਦਿਓਗੇ ਜੀ?
ਬਸ ਇਹ ਜਵਾਬ ਦੇਵਾਂਗੇ ਜੀ ਮੈਡਮ ਜੀ, ਕੋਈ ਸਾਡੇ ਪੈਸੇ ਵਾਪਸ ਆਉਣੇ ਚਾਹੀਦੇ ਜੀ।
ਠੀਕ ਹੈ, ਵੀ ਜਿਹੜੀ ਪਾਰਟੀ ਪੈਸੇ ਵਾਪਸ ਕਰਾਊਗੀ ਉਹਨੂੰ ਵੋਟ ਪਾਵਾਂਗੇ ਅਸੀਂ।
ਉਹਨੂੰ ਵੋਟ ਪਾਵਾਂਗੇ। ਹਾਂਜੀ, ਹਾਂਜੀ।
ਅਦਰਵਾਈਜ਼ ਘਰੋਂ ਬਾਹਰ ਕੱਢ ਦਿਓ, ਡਰਨਾ ਨਹੀਂ ਹੈਗਾ।
ਨਹੀਂ।
ਇਨਸਾਫ ਦੀ ਆਵਾਜ਼ ਤੁਹਾਡੇ ਨਾਲ ਖੜੀ ਹੈ ਜੀ।
ਹਾਂਜੀ।
ਧੰਨਵਾਦ ਵੀਰ ਜੀ।
ਧੰਨਵਾਦ ਜੀ।